ਨਗਰ ਕੌਂਸਲ ਲਹਿਰਾਗਾ ਕਾ ਵੀ ਸੀਨੀਅਰ ভাইস ਪ੍ਰਧਾਨ ਅਤੇ ভাইস ਪ੍ਰਧਾਨ ਦੀ ਚੋਣ ਸਰਬਸੰਮਤੀ ਨਾਲ ਕਰਵਾਈ ਗਈ। ਸਮੂਹ ਨਗਰ ਕੌਂਸਲਰਾਂ ਦੀ ਹਾਜ਼ਰੀ ਵਿੱਚ ਅਤੇ ਪ੍ਰਸ਼ਾਸਨ ਦੀ ਦੇਖਰੇਖ ਹੇਠ ਇਹ ਚੋਣ ਕਰਵਾਈ ਗਈ ਜਿਸ ਵਿੱਚ ਸੁਨਿੰਦਰ ਕੌਰ ਅਤੇ ਜਸਵੀਰ ਕੌਰ ਨੂੰ ਸੀਨੀਅਰ 22 ਪ੍ਰਧਾਨ ਅਤੇ 22 ਪ੍ਰਧਾਨ ਚੁਣ ਲਿਆ ਗਿਆ ਇਸ ਮੌਕੇ ਨਵੇਂ ਚੁਣੇ ਗਏ 22 ਪ੍ਰਧਾਨ ਅਤੇ ਸੀਨੀਅਰ 22 ਪ੍ਰਧਾਨ ਨੂੰ ਪ੍ਰਸ਼ਾਸਨ ਅਤੇ ਸਮੂਹ ਕਾਉਂਸਲਰਾਂ ਨੇ ਵਧਾਈ ਦਿੱਤੀ ਇਹ ਤੁਸੀਂ ਦਾ ਮੈਡਮ ਪ੍ਰਧਾਨ ਜੀ ਨੇ ਸਾਨੂੰ ਦਿੱਤੀ ਹੈ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਤੇ ਮੇਰੇ ਵੱਡੇ ਵੀਰ ਸ੍ਰੀ ਗੌਰਵ ਹੋਇਆ ਜੀ ਉਹਨਾਂ ਵੱਲੋਂ ਵੀ ਮੈਂ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦੇ ਰਹੀ ਹਾਂ ਜਿਨ੍ਹਾਂ ਨੇ ਮੈਨੂੰ ਇਸ ਅਹੁਦੇਦਾਰ ਸਮਝਿਆ ਥੈਂਕ ਯੂ ਮੈਂ ਵੀ ਆਪਣੀ ਪੂਰੀ ਕੋਸ਼ਿਸ਼ ਕਰਾਂਗੀ ਆਪਾਂ ਤਾਨਮਨ ਨਾਲ ਕੰਮ ਕਰਾਂਗੇ ਨਗਰ ਕੌਂਸਲ ਵਿਖੇ ਮਾਨਯੋਗ ਐਸਟੀਐਮ ਸਾਹਿਬ ਦੇ ਅਗਵਾਈ ਹੇਠ ਸੀਨੀਅਰ ਵਾਈਸ ਪ੍ਰਧਾਨ ਅਤੇ ਜੂਨੀਅਰ ਵਾਈਸ ਪ੍ਰਧਾਨ ਦੀ ਚੋਣ ਕੀਤੀ ਗਈ ਹੈ ਜਿਸ ਦੇ ਵਿੱਚ ਮੈਡਮ ਜਸਵੀਰ ਕੌਰ ਨੂੰ ਸੀਨੀਅਰ ਵਾਈਸ ਪ੍ਰਧਾਨ ਅਤੇ ਸਵਿੰਦਰ ਕੌਰ ਨੂੰ ਜੂਨੀਅਰ ਵਾਈਸ ਪ੍ਰਧਾਨ ਚੁਣਿਆ ਗਿਆ ਤੇ ਇਹ ਚੋਣ ਬਹੁਤ ਸੰਤਿਵਿਧਾਨ ਨਾਲ ਹੋਈ ਹੈ ਮੈਂ ਇਹਨਾਂ ਨੂੰ ਆਪਣੇ ਵੱਲੋਂ ਸਮੁੱਚੇ ਨਗਰ ਕੌਂਸਲ ਵੱਲੋਂ ਬਹੁਤ-ਬਹੁਤ ਵਧਾਈ ਦਿੰਦੀ ਹਾਂ ਤੇ ਸਾਡੇ ਲਈ ਹੋਰ ਵੀ ਸੁਪਾਗਾ ਦਿਨ ਹੈ ਕਿ ਸਾਡੇ ਲਹਿਰਾ ਹਲਕਾ ਦੇ ਐਮ ਐਲ ਏ ਨੇ ਉਹ ਮਿਨਿਸਟਰੀ ਲਈ ਚੁਣੇ ਗਏ ਨੇ ਸਾਰਾ ਲਹਿਰਾ ਹਲਕਾ ਹੀ ਵਧਾਈ ਦਾ ਪੱਤਰ ਹੈ ਕਿਉਂਕਿ ਸਾਡਾ ਅੱਜ ਮਿਨਿਸਟਰੀ ਦੇ ਵਿੱਚ ਵੀ ਹਿੱਸਾ ਹੋ ਗਿਆ ਪਹਿਲਾਂ ਹੀ ਨਹੀਂ ਕੋਈ ਉਹ ਕਸਰ ਰੱਖ ਰਹੇ ਸੀ ਨਾ ਮਿਹਨਤ ਵੱਲੋਂ ਨਾ ਫੰਡਾ ਵੱਲੋਂ ਹੁਣ ਤਾਂ ਮੈਨੂੰ ਲੱਗਦਾ ਹੋਰ ਵੀ ਲਹਿਰਾ ਸ਼ਹਿਰ ਤੇ ਲਹਿਰਾ ਹਲਕਾ ਤਰੱਕੀ ਅਮਲ ਲਜਾਏਗਾ ਕਿਉਂਕਿ ਸਾਡੇ ਮਿਹਨਤੀ ਐਮਐਲਏ ਜੋ ਸ਼ਿਰਵਿੰਦਰ ਵਕੇਲ ਜੀ ਨੇ ਉਹ ਪੂਰੀ ਮਿਹਨਤ ਵੀ ਕਰ ਰਹੇ ਨੇ ਤੇ ਹੁਣ ਹੋਰ ਵੀ ਕੋਈ ਕਸਰ ਨਹੀਂ ਛੱਡਣਗੇ ਤੇ ਮੈਂ ਸਾਰੇ ਐਮਸੀ ਸਾਹਿਬਾਨਾਂ ਨੂੰ ਆਪਣੀ ਸਮੁੱਚੀ ਟੀਮ ਨੂੰ ਨਗਰ ਕੌਂਸਲ ਦੀ ਟੀਮ ਨੂੰ ਸਾਡੇ ਮਾਨਯੋਗ ਡੀਐਸਪੀ ਸਾਹਿਬ ਬੈਠੇ ਨੇ ਤੇ ਮਾਨਯੋਗ ਐਸਟੀਐਮ ਸਾਹਿਬ ਬੈਠੇ ਨੇ ਇਹ ਪੂਰਾ ਧਿਆਨ ਪਹਿਲਾਂ ਹੀ ਦੇ ਰਹੇ ਨੇ ਇਲਾਕੇ ਵੱਲ ਤਾਂ ਮੈਂ ਇਹਨਾਂ ਸਾਰਿਆਂ ਤੋਂ ਪੂਰਨ ਸਹਿਯੋਗ ਦੀ ਆਸ ਕਰਦੀ ਹੋਈ ਸਾਰੇ ਸਾਡੀ ਟੀਮ ਤੋਂ ਪੂਰਨ ਸਹਿਯੋਗ ਦੀ ਆਸ ਕਰਦੀ ਹੋਈ ਇਹੀ ਉਮੀਦ ਕਰਦੀ ਆਂ ਕਿ ਲਹਿਰਾ ਸ਼ਹਿਰ ਪੂਰੀਆਂ ਤਰੱਕੀਆਂ ਦੀਆਂ ਲੀਹਾਂ ਤੇ ਹੋਏਗਾ ਤੇ ਲਹਿਰਾ ਸ਼ਹਿਰ ਆਪਣੇ ਆਪ ਦੇ ਵਿੱਚ ਇੱਕ ਨਮੂਨੇ ਦਾ ਸ਼ਹਿਰ ਬਣੇਗਾ ਸਾਰਿਆਂ ਦਾ ਨੂੰ ਬਹੁਤ ਬਹੁਤ ਵਧਾਈ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਅੱਜ ਬਕਾਇਦਾ ਐਸ ਪਰ ਪ੍ਰੋਸੀਜਰ ਨੋਟਿਸ ਦੇ ਕੇ ਜਿਹੜੀ ਨਗਰ ਕੌਂਸਲ ਲਹਿਰਾ ਦੀ ਜਿਹੜੀ ਇਕਤਰ ਆਪਣੀ ਮੀਟਿੰਗ ਹੈ ਉਹ ਰੱਖੀ ਗਈ ਸੀ ਚੋਣ ਵਾਸਤੇ ਜਿਹਦੇ ਚ ਦੋ ਉਮੀਦਵਾਰ ਪ੍ਰਧਾਨ ਚੁਣੇ ਜਾਣੇ ਸੀਗੇ ਤੇ ਜਿਹੜੀ ਅੱਜ ਹੁਣੇ ਮੀਟਿੰਗ ਪੂਰੀ ਜਿਹੜੀ ਪੀਸਫੁਲ ਮਾਹੌਲ ਦੇ ਵਿੱਚ ਤੇ ਵਧੀਆ ਸੱਜੇ ਢੰਗ ਦੇ ਨਾਲ ਕੰਡਕਟ ਹੋਈ ਹੈ ਜਿਹਦੇ ਚ ਸਰਬਸੰਮਤੀ ਨਾਲ ਦੋਨੋਂ ਉਮੀਦਵਾਰ ਪ੍ਰਧਾਨ ਚੁਣੇ ਗਏ ਨੇ ਜਿਹੜੇ ਸੀਨੀਅਰ ਆਪਣੇ ਇੱਕ ਉਮੀਦਵਾਰ ਪ੍ਰਧਾਨ ਨੇ ਸ਼੍ਰੀਮਤੀ ਜਸਵੀਰ ਕੌਰ ਵਾਰਡ ਨੰਬਰ ਕਿਹੜਾ ਜੀ ਇਹਨਾਂ ਦਾ ਵਾਰਡ ਨੰਬਰ 9 ਤੋਂ ਤੇ ਦੂਜੇ ਜਿਹੜੇ ਉਮੀਦਵਾਰ ਪ੍ਰਧਾਨ ਨੇ ਸ਼੍ਰੀਮਤੀ ਸ੍ਰਿੰਦਰ ਕੌਰ ਵਾਰਡ ਨੰਬਰ 2 ਤੋਂ ਚੁਣੇ ਗਏ ਜੀ ਸੋ ਇਹ ਬੜੇ ਸਾਰਿਆਂ ਦੇ ਸਹਿਯੋਗ ਨਾਲ ਸਾਰੇ ਜਿੰਨੇ ਐਮਸੀ ਸਾਹਿਬਾਨ ਨੇ ਪ੍ਰਧਾਨ ਜੀ ਨੇ ਤੇ ਉਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਵਧੀਆ ਤਰੀਕੇ ਪੀਸਫੁੱਲ ਤਰੀਕੇ ਨਾਲ ਚੋਣ ਹੋਈ ਹੈ ਇੱਕ ਹੋਰ ਮੈਂ ਇਹਦੇ ਵਿੱਚ ਐਡ ਕਰਨੀ ਚਾਹੂਗਾ ਕਿ ਇਨਸੀਡੈਂਟਲੀ ਸਾਨੂੰ ਖੁਸ਼ੀ ਹੈ ਇਸ ਚੀਜ਼ ਦੀ ਕਿ ਜਿਹੜੇ ਇਸ ਵੇਲੇ ਨਗਰ ਕੌਂਸਲ ਲਹਿਰਾ ਦੇ ਜਿਹੜੇ ਪ੍ਰਧਾਨ ਨੇ ਉਹ ਵੀ ਊਮੈਨ ਨੇ ਤੇ ਦੋਨੋਂ ਜਿਹੜੇ ਮੀਤ ਪ੍ਰਧਾਨ ਨੇ ਉਹ ਵੀ ਊਮੈਨ ਚੁਣਿਆ ਗਏ ਨੇ ਸੋ ਇਹਨਾਂ ਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਪ੍ਰਸ਼ਾਸਨ ਨੂੰ